ਬੜੇ ਆ ਕਰਨ ਡਏ ਸੀ ਕਿ ਧਕੇਲਾ ਐ ਹੋ ਗਿਆ, ਧਕੇਲਾ ਐ ਗਾ, ਧਕੇਲਾ ਨਹੀਂ ਕਿਤੇ ਹੋ ਸਕਦਾ। ਧਕੇਲ ਤਾਂ ਐ ਥੱਲੋਂ ਤੁਹਾਡੀ ਚੀਕ ਕਢਾ ਕੇ ਰੱਖੂਗਾ, ਹੇਠਲੇ ਪਾਸੋਂ ਤੁਹਾਡੀ ਫੁੱਲ ਚੀਕ, ਠੀਕ ਆ ਨਾ? ਸ਼ਰੇਆਮ ਸਾਡੇ ਨੰਬਰ ਦਿੱਤੇ ਆ ਫੇਸਬੁੱਕਾਂ ਦੇ ਉੱਤੇ, ਜਦੋਂ ਮਰਜ਼ੀ ਜਿਹੜਾ ਮਰਜ਼ੀ ਕਾਲ ਕਰ ਲੇ, ਸਾਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਕਿਸੇ ਲੰਡੂ ਪੰਜੂ ਦੀ, ਠੀਕ ਆ ਨਾ? ਬਥੇਰੇ ਤੁਰੇ ਫਿਰਦੇ ਇੱਥੇ, ਠੀਕ ਆ ਨਾ? ਜਿਹੜਾ ਸਾਡੀ ਕੌਮ ਦੀ ਗੱਲ ਕਰਦਾ, ਜਿਹੜੇ ਸਾਡੇ ਨੌਜਵਾਨਾਂ ਦੀ ਗੱਲ ਕਰਦਾ, ਜਿਹੜੇ ਸਾਡੇ ਪੰਥ ਦੀ ਗੱਲ ਕਰਦਾ, ਅਸੀਂ ਉਹਦੇ ਨਾਲ ਹਿੱਕ ਤਾਣ ਕੇ ਖੜ੍ਹੇ ਆਂ ਤੇ ਤੁਰਦੇ ਰਵਾਂਗੇ ਅਸੀਂ। ਕਿਹੜਾ ਬੰਦਾ ਜਿਹੜਾ ਸਾਨੂੰ ਇਸ ਗੱਲੋਂ ਤੋਂ ਰੋਕੂਗਾ ਜਾਂ ਟੋਕੂਗਾ? ਕੋਈ ਨਹੀਂ ਸਾਨੂੰ ਰੋਕ ਟੋਕ ਸਕਦਾ। ਹਾਂਜੀ, ਜਿਹੜਾ ਭਾਈ ਸਾਹਿਬ ਦਾ ਵਿਰੋਧ ਕਰੂਗਾ ਤੇ ਉਹਦੀ ਮੰਜੀ ਅਸੀਂ ਫੁੱਲ ਠੋਕਾਂਗੇ। ਹਾਂ, ਉਹਦੀ ਮੰਜੀ ਪੂਰੀ ਠੋਕ ਕੇ ਰੱਖਾਂਗੇ ਅਸੀਂ। ਤੇ ਮੈਨੂੰ ਪਤਾ ਵੀ ਲੱਗਿਆ ਮੇਰੇ ਬੰਦਿਆਂ ਤੋਂ ਵੀ ਉਹ ਚੀਕਾਂ ਬੜੀਆਂ ਮਾਰਨ ਡਏ ਰਾਤ ਦੀਆਂ। ਉਹ ਬੰਦੇ ਰਾਤ ਦੀਆਂ ਚੀਕਾਂ ਬੜੀਆਂ ਮਾਰਨ ਡਏ ਆ, ਨਾ ਉਹ ਰਾਤ ਨੂੰ ਸੌਂਦੇ, ਨਾ ਉਹ ਦਿਨੇ ਸੌਂਦੇ ਆ। ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਮੁੱਦਾ ਹੀ ਖਤਮ ਹੋ ਗਿਆ, ਪੰਜਾਬ 'ਚ ਹੋਰ ਮੁੱਦਾ ਹੀ ਕੋਈ ਨਹੀਂ ਰਹਿ ਗਿਆ। ਕਹਿੰਦੇ ਮੁੱਦਾ ਹੀ ਇੱਕੋ ਰਹਿ ਗਿਆ, ਉਹ ਮੁੱਦਾ ਰਹਿ ਗਿਆ ਕਿ ਭਾਈ ਸਾਹਿਬ ਦਾ ਮੁੱਦਾ ਇਕੱਲਾ ਬਸ, ਬਾਕੀ ਮੁੱਦੇ ਖਤਮ ਹੋ ਗਏ ਸਾਰੇ। ਕਹਿੰਦੇ ਮੁੱਦਾ ਹੀ ਇੱਕ ਰਹਿ ਗਿਆ ਕਹਿੰਦੇ, ਵੇਖ ਲਓ ਤੁਸੀਂ ਕੰਮ। ਇਸ ਲਈ ਜਿਹੜਾ ਚੀਕਾਂ ਵਾਲਾ ਕੰਮ ਆ, ਜਿਹੜੀਆਂ ਚੰਘਿਆੜਾਂ ਵਾਲਾ ਕੰਮ ਆ, ਇਹ ਤਾਂ ਐਂ ਹੀ ਪਊਗਾ, ਠੀਕ ਆ ਨਾ? ਤੇ ਇਸ ਲਈ ਬਾਬਿਓ, ਇਹ ਜਿਹੜੇ ਸ਼ਰਾਰਤੀ ਅਨਸਰ ਆ, ਕੋਈ ਚੱਕਰ ਨਹੀਂ ਇਹਨਾਂ ਦਾ, ਇਹਨਾਂ ਦਾ ਕੰਮ ਹੁੰਦਾ ਸ਼ਰਾਰਤ ਕਰਨਾ। ਇਹ ਉਹ ਬਾਂਦਰ ਆ, ਟਪੂਸੀ ਮਾਰ ਬਾਂਦਰ। ਤੁਸੀਂ ਵੇਖੇ ਨਾ ਟਪੂਸੀ ਮਾਰ ਬਾਂਦਰ ਕੀ ਹੁੰਦੇ ਆ? ਉਹ ਟਪੂਸੀ ਮਾਰ ਕੇ ਕਦੇ ਕਿਸੇ ਦੀ ਛੱਤ ਤੇ ਚੜ੍ਹ ਜਾਂਦੇ ਆ, ਠੀਕ ਆ ਕਿ ਨਹੀਂ? ਕਿਸੇ ਦਰਖਤ ਤੇ ਚੜ੍ਹ ਜਾਂਦੇ ਆ, ਕਦੇ ਕਿਤੇ ਚੜ੍ਹ ਜਾਂਦੇ ਆ ਟਪੂਸੀ ਮਾਰ ਬਾਂਦਰ। ਇਹ ਉਹ ਬਾਂਦਰ ਆ, ਇਹਨਾਂ ਬਾਂਦਰਾਂ ਦਾ ਕੋਈ ਚੱਕਰ ਨਹੀਂ ਹੁੰਦਾ। ਇਹ ਬਾਂਦਰ ਕਰਦੇ ਹੁੰਦੇ ਇਦਾਂ, ਬਾਂਦਰ ਕੰਮ ਹੀ ਇਹ ਕਰਦੇ ਹੁੰਦੇ ਆ। ਹੋਰ ਬਾਂਦਰਾਂ ਦਾ ਕੀ ਕੰਮ ਹੁੰਦਾ? ਬਾਂਦਰਾਂ ਦਾ ਕੰਮ ਹੀ ਇਹ ਹੁੰਦਾ। ਕਰ ਦੋ ਸ਼ੇਅਰ ਮੇਰੇ ਭਰਾ ਪਿਆਰ ਕਰਨ ਵਾਲੇ, ਤੁਸੀਂ ਕਿੱਧਰ ਭੱਜੇ ਫਿਰਦੇ ਹੋ ਤੁਸੀਂ? ਆ ਜਾਓ ਬਾਬਿਓ, ਠੀਕ ਆ ਨਾ? ਇਹ ਟਪੂਸੀ ਮਾਰੇ ਬਾਂਦਰਾਂ ਤੋਂ ਡਰੀਦਾ ਨਹੀਂ ਹੁੰਦਾ। ਸੰਦੀਪ ਦੀਪ ਮਾਲਵੇ ਵਾਲਿਆ, ਕੀ ਹਾਲ ਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਨਾ? ਕਿਉਂਕਿ ਪੰਜਾਬ 'ਚ ਮੁੱਦਾ ਹੀ ਕੋਈ ਨਹੀਂ ਪਤੰਦਰੋਂ ਰਹਿ ਗਿਆ, ਸਾਰੇ ਮੁੱਦੇ ਮੁੱਕ ਗਏ ਆ। ਤੁਹਾਨੂੰ ਪਤਾ ਨਹੀਂ ਹੈਗਾ, ਪੰਜਾਬ 'ਚ ਕੋਈ ਮੁੱਦਾ ਹੀ ਨਹੀਂ ਹੋਰ ਰਹਿ ਗਿਆ। ਮੁੱਦਾ ਇਕੱਲਾ ਇਹਦਾ ਹੀ ਰਹਿ ਗਿਆ, ਬਾਈ ਦਾ ਹੀ ਬਸ, ਜਿਹੜਾ ਜੇਲ੍ਹ 'ਚ ਬੈਠਾ ਆਪਦੇ ਸਿੰਘਾਂ ਦੇ ਨਾਲ, ਬਸ ਮੁੱਦਾ ਹੀ ਇਕੱਲਾ ਇਹਨਾਂ ਕੋਲ ਇਹ ਇੱਕ ਹੀ ਆ। ਇਸ ਲਈ ਆਪਾਂ ਵੀ ਹੁਣ ਮਨ 'ਚ ਧਾਰ ਕੇ ਤੁਰੇ ਆ ਵੀ ਆਪਾਂ ਵੀ ਹੁਣ ਧੁਰ ਤੱਕ ਮੰਜੀ ਠੋਕ ਕੇ ਰੱਖਣੀ ਪੂਰੀ, ਕੋਈ ਚੱਕਰ ਨਹੀਂ। ਕਿਉਂਕਿ ਪਿਆਰ ਨਾਲ ਤਾਂ ਕੰਮ ਇਹ ਸੈੱਟ ਆਉਂਦੇ ਨਹੀਂ। ਇਹਨਾਂ ਨੂੰ ਇਹ ਹੁੰਦਾ ਵੀ ਬੰਦਾ ਡਰ ਗਿਆ, ਪਤਾ ਨਹੀਂ ਕਿਤੇ ਅੱਗੋਂ ਵੀ ਪਤਾ ਨਹੀਂ ਕੀ ਚੱਕਰ ਬਣ ਗਿਆ, ਇਹ ਬੰਦਾ ਡਰ ਗਿਆ ਹੁਣ। ਲੈ ਇੱਧਰ ਚਾਚਾ ਕੁੰਡਾ ਸਿੰਘ ਵੀ ਆ ਗਿਆ ਹੈ, ਕੁੰਡਾ ਕਰਾਉਣ ਆ ਗਿਆ ਜੇ ਚਾਚਾ ਕੁੰਡਾ ਸਿੰਘ। ਕਹਿੰਦਾ ਠੀਕ ਆ ਬਾਈ, ਤੁਸੀਂ ਚੰਗੇ ਹੋ। ਹਾਂ ਬਾਈ, ਅਸੀਂ ਚੰਗੇ ਆਂ, ਅਸੀਂ ਦੁੱਧ ਦੇ ਧੋਤੇ ਹੋਏ ਆ ਬਾਈ ਜੀ, ਦੁੱਧ ਦੇ ਧੋਤੇ ਹੋਏ ਆ ਕੁੰਡਾ ਸਿੰਘ ਜੀ, ਠੀਕ ਆ ਨਾ? ਇਹ ਕੁੰਡਾ ਸਿੰਘ ਨੂੰ Video ਕਾਲ 'ਚ ਲੈ ਕੇ ਵੇਖੀਏ ਚੱਕਦਾ ਕਿ ਨਹੀਂ। ਆਪਾਂ ਅੱਜ ਚਾਚਾ ਕੁੰਡਾ ਸਿੰਘ ਨਾਲ ਗੱਲ ਕਰਦੇ ਵਿੱਚ। ਚਾਚਾ ਸਿੰਘ ਜੀ, Video ਕਾਲ 'ਚ ਗੱਲ ਕਰਕੇ ਆਓ ਆਪਾਂ ਆਹਮੋ ਸਾਹਮਣੇ ਅੱਜ। ਹੈਂ?
ਅੱਛਾ, ਅੱਛਾ, ਜੱਗਾ ਚੌਧਰੀ ਆਂਹਦਾ, ਬਾਬਾ ਜੀ, ਮੈਂ ਹੁਣੇ ਤੈਨੂੰ ਫੋਨ ਕਰਵਾਉਂਦਾ, ਤੂੰ ਮੇਰੀ ਕਿਰਦਾਰ ਕੁਸ਼ੀ ਕਰਨ ਵੜਦਾ ਨਹੀਂ। ਦਿਆਲੇ ਸਰਪੰਚ ਨੂੰ ਤਾਂ ਫੋਨ ਚਲਿਆ ਗਿਆ, ਹੁਣ ਤੇਰੀ ਵਾਰੀ ਆ। ਕਿਸੇ ਤੋਂ ਨਾ ਡਰੋ ਲੰਡੂ ਪੰਜੂ ਤੋਂ ਬਾਬਿਓ, ਕਦੇ ਨਾ ਲੜੋ। ਨਾ, ਬਿਲਕੁਲ ਨਾ ਡਰੋ, ਜਿਹੜਾ ਕਰਦਾ ਫੋਨ ਕਰਨ ਦੋ। ਠੀਕ ਹੈ ਨਾ? ਗਾਂਹ ਕਿਹੜਾ ਚੂੜੀਆਂ ਪਾ ਕੇ ਬੈਠੇ ਆ, ਗਾਂਹ 'ਚ ਵੀ ਆ ਵੇਖੋ ਕਿੱਡੇ ਕਿੱਡੇ ਕੜੇ ਪਾਏ ਆ, ਦੀਂਹਦੇ ਆ ਨਾ? ਹਾਂ, ਕੋਈ ਚੱਕਰ ਨਹੀਂ। ਉਹ ਕਿਵੇਂ ਬੱਬੂ, ਤੇਰਾ ਕੀ ਹਾਲ ਚਾਲ ਨੇ ਬੱਬੂ? ਬੱਬੂ ਸਿੱਧੂ ਵੀ ਜੁੜ ਚੁੱਕਿਆ। ਵਾਹ ਬੱਬੂ ਵਾਹ, ਠੀਕ ਹੈ ਬੱਬੂ ਤੂੰ? ਹੋਰ ਸੁਣਾ। ਹਾਂ, ਹੋਰ ਵਧੀਆ, ਸਾਰੇ ਵਧੀਆ, ਠੀਕ ਠਾਕ ਆ, ਚੜ੍ਹਦੀਆਂ ਕਲਾ, ਬਹੁਤ ਵਧੀਆ। ਹੈਂ? ਉਹ ਯਾਰ ਗੱਲ ਕੀ ਕਰਨੀ, ਗੱਲ ਕਰਦਾ ਮੈਂ ਕਿਸੇ ਬੰਦੇ ਦੇ, ਚਲੋ ਮੈਂ ਨਾਂ ਤਾਂ ਲੈਂਦਾ ਹੀ ਨਹੀਂ ਆਪਾਂ, ਤੁਹਾਨੂੰ ਪਤਾ, ਮੈਂ ਤੁਹਾਨੂੰ ਗੱਲ ਦੱਸ ਦਿੰਨਾ। ਉਹ ਕਹਿੰਦਾ ਇੱਕ ਯੋਧਾ 1.5 ਸਾਲ ਜੇਲ੍ਹ 'ਚ ਰਿਹਾ, ਯੋਧਾ ਜੇਲ੍ਹ 'ਚ ਰੋਣ ਲੱਗ ਪਿਆ, ਯੋਧਾ ਐਂ ਕਰਨ ਲੱਗ ਪਿਆ, ਡਿਜੀਟਲ ਯੋਧਾ। ਤੁਹਾਨੂੰ ਪਤਾ ਇੱਕ ਯੋਧਾ ਨਾ ਜੇਲ੍ਹ 'ਚ 3 ਦਿਨ ਰਿਹਾ ਸੀ, ਇੱਕ ਯੋਧਾ ਜੇਲ੍ਹ 'ਚ 3 ਦਿਨ ਰਿਹਾ ਸੀ। ਉਹ ਯੋਧਾ ਜਦੋਂ ਜੇਲ੍ਹ 'ਚੋਂ ਬਾਹਰ ਆ ਗਿਆ ਸੀ, ਉਹ ਆਂਹਦਾ, "हम तो धर्म तब्दील करेंगे।" जब बाबा जी ने उसको बरछा दिखाया तो बदल गए। हम मुंह से निकल गया था शब्द ये, ਮੁੜ ਕੇ ਉਹ अपने बयान बदल गया था। आपको पता होएगा उस योद्धे का नाम भी, ਠੀਕ ਹੈ ਨਾ? ਚੇਤਾ ਰੱਖਿਆ ਕਰੋ ਯੋਧੇ ਦਾ ਨਾਮ ਵੀ, ਉਹ ਯੋਧਾ ਕਿਹੜਾ। ਕਰ ਦੋ ਸ਼ੇਅਰ ਬਾਬਿਓ, ਕਰ ਦੋ। ਧੱਕ ਪਾ ਕੇ ਰੱਖਣੀ ਪੂਰੀ। ਆਪਾਂ ਕਿਸੇ ਤੋਂ ਕੋਈ ਲੈ ਕੇ ਖਾਂਦੇ ਆਪਾਂ ਕਿਸੇ ਤੋਂ, ਜਿਹੜਾ ਅਸੀਂ ਕਿਸੇ ਤੋਂ ਡਰਨਾ ਜਾਂ ਅਸੀਂ ਕਿਸੇ ਤੋਂ ਪੁੱਛ ਕੇ ਕੰਮ ਕਰਨਾ, ਠੀਕ ਹੈ ਕਿ ਨਹੀਂ? ਜਿਹੜਾ ਸਾਡੀ ਕੌਮ ਦੀ ਗੱਲ ਕਰਦਾ, ਜਿਹੜਾ ਸਾਡੀ ਨੌਜਵਾਨੀ ਦੀ ਗੱਲ ਕਰਦਾ, ਉਹਦੇ ਨਾਲ ਹਿੱਕ ਡਾਹ ਕੇ ਵੀਰੋ ਤੁਰੋ ਤੁਸੀਂ, ਠੀਕ ਹੈ ਨਾ? ਬਿਲਕੁਲ ਤੁਰੋ। हम तो ऐसे करेंगे, हम तो ऐसे करेंगे, ਰੋਜ਼ਾਨਾ ਪੋਸਟਾਂ ਪਾ ਰਿਹਾ ਹੈ, ਮੇਰੇ ਖਿਲਾਫ ਪੋਸਟਾਂ ਪਾ ਰਹੇ ਆ। ਮੇਰੇ ਖਿਲਾਫ ਪੋਸਟਾਂ ਪਾ ਕੇ ਕੁਛ ਨਹੀਂ ਹੋਏਗਾ ਆਪਕੋ, ਕੁਛ ਨਹੀਂ ਬਣਨਾ ਤੁਹਾਡੇ ਤੋਂ। ਮੇਰੇ ਖਿਲਾਫ ਪੋਸਟਾਂ ਪਾ ਕੇ ਜੱਟੋ ਕੁਛ ਨਹੀਂ ਬਣਨਾ ਜੇ, ਕੁਛ ਨਹੀਂ ਕਰ ਸਕਦੇ ਤੁਸੀਂ, ਠੀਕ ਆ ਨਾ? ਆ ਤੁਹਾਨੂੰ ਸਾਲ ਹੋ ਗਿਆ ਤੁਹਾਨੂੰ, ਤੁਸੀਂ ਕੀ ਕਰ ਲਿਆ ਮੇਰਾ? ਹੈਂ, ਮੇਰਾ ਵਾਲ ਨਹੀਂ ਵਿੰਗਾ ਕਰ ਸਕਦੇ, ਤੂੰ ਟਾਂਗਾ ਨਹੀਂ ਸੜਕ ਤੋਂ ਮੇਰਾ ਲਾਹ ਸਕਦੇ, ਤੁਸੀਂ ਕੱਖ ਨਹੀਂ ਵਿਗਾੜ ਸਕਦੇ। ਤੁਸੀਂ ਕਰੋ ਜੋ ਕੁ ਤੁਹਾਡੇ ਤੋਂ ਹੁੰਦਾ। ਹਾਂ, ਪਤੰਦਰ ਬਿਨਾਂ ਗੱਲੋਂ ਹੀ ਐਵੇਂ ਚੱਲੀ ਜਾਂਦੇ ਆ, ਐਵੇਂ ਵੀ ਦੱਸੋ ਬਿਨਾਂ ਗੱਲੋਂ ਹੀ ਤੀਰ ਛੱਡੀ ਜਾਂਦੇ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰਤਾ। ਇਹਨਾਂ ਬੰਦਿਆਂ ਨੂੰ ਐ ਆ ਵੀ ਇਹ ਧਰਤੀ ਸਾਡੇ ਆਸਰੇ ਖਲੋਤੀ ਆ ਸਾਰੀ, ਬਸ ਜੇ ਅਸੀਂ ਨਾ ਹੁੰਦੇ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਹੈਂ, ਦੋ ਚਾਰ ਬੰਦੇ ਹੈਗੇ ਆ, ਕੁਛ ਨਹੀਂ ਹੋਣਾ ਬਾਬਿਓ। ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਹੋਣਾ ਜੇ। ਪਾਓ ਰੌਲਾ, ਉੱਚੀ ਉੱਚੀ ਰੌਲਾ ਪਾਓ ਤੁਸੀਂ, ਤੁਹਾਡੀਆਂ ਚੰਘਿਆੜਾਂ ਕਢਾਉਣੀਆਂ, ਤੁਹਾਡੇ ਨਾਲ ਵਾਅਦਾ ਰਹਿ ਗਿਆ, ਤੁਹਾਡੀਆਂ ਚੰਘਿਆੜਾਂ ਕਢਾ ਕੇ ਛੱਡੂ ਧਕੇਲ ਸਿੰਘ, ਠੀਕ ਹੈ ਨਾ? ਚੰਘਿਆੜਾਂ ਕਢਾ ਕੇ ਛੱਡਣੀਆਂ ਤੁਹਾਡੀਆਂ ਧੁਰ ਤੱਕ। ਹਾਂ, ਸਾਰੇ ਬੋਲ ਦੋ ਇੱਕ ਵਾਰੀ, ਭਾਈ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ ਰਹੇਗਾ ਭਾਈ ਸਾਹਿਬ, ਜਿੰਦਾਬਾਦ, ਜਿੰਦਾਬਾਦ ਰਹੇਗਾ ਭਾਈ ਸਾਹਿਬ। ਚਾਚਾ ਕੁੰਦਾ ਸਿੰਘ ਬੋਲਣ ਡਿਆ ਜੇ। ਚਾਚਾ ਕੁੰਦਾ ਸਿੰਘ ਕਹਿੰਦਾ ਭਾਈ ਜਗਤਾਰ ਸਿੰਘ ਹਵਾਰਾ, ਭਾਈ ਰਾਜੋਆਣਾ, ਬਾਕੀ ਬੰਦੀ ਸਿੰਘ ਜਿਨ੍ਹਾਂ ਦੀ ਦੇਣ ਹੈਗੀ ਉਹਨਾਂ ਨੂੰ ਕੀ ਮੰਨਦੇ ਹੋ? ਉਹਨਾਂ ਨੂੰ ਕੌਮ ਦੇ ਹੀਰੇ ਮੰਨਦੇ ਆ ਜੱਟਾ, ਹੋਰ ਉਹਨਾਂ ਨੂੰ ਕੀ ਮੰਨਦੇ ਆ ਅਸੀਂ ਦੱਸੋ? ਹੈਂ, ਹੋਰ ਕੀ ਮੰਨਦੇ ਉਹਨਾਂ ਨੂੰ? ਅਸੀਂ ਕਿਹੜਾ ਕਿਤੇ ਮਾੜਾ ਬੋਲਿਆ ਉਹਨਾਂ ਨੂੰ? ਵੀ ਸਾਨੂੰ ਤਾਂ ਐ ਪੁੱਛਣ ਡਿਆ ਜਿਵੇਂ ਅਸੀਂ ਉਹਨਾਂ ਨੂੰ ਮਾੜਾ ਬੋਲਦੇ ਹੁੰਨੇ ਆ। ਦੱਸੋ, ਉਹ ਸਾਡੇ ਕੌਮ ਦੇ ਹੀਰੇ ਆ ਯਾਰ, 30-30 ਸਾਲਾਂ ਤੋਂ ਜੇਲ੍ਹਾਂ 'ਚ ਬੰਦ ਬੈਠੇ ਉਹ ਵੀ ਸਿੰਘ ਸਾਡੇ, ਹੈਂ। 30-30 ਸਾਲ ਹੋ ਗਏ ਜੇਲ੍ਹਾਂ 'ਚ ਬੰਦ ਬੈਠਿਆਂ ਨੂੰ ਸਾਡੇ, ਅਸੀਂ ਤਾਂ ਉਹਨਾਂ ਨੂੰ ਵੀ ਕੌਮ ਦੇ ਹੀਰੇ ਮੰਨਦੇ ਆ। ਦੱਸੋ, ਅਸੀਂ ਕਿੱਥੇ ਮਾੜਾ ਬੋਲਦੇ ਉਹਨਾਂ ਨੂੰ? ਇਹ ਬੰਦੇ ਚਾਹੁੰਦੇ ਆ ਵੀ ਇਹਨਾਂ ਦੇ ਮੂੰਹ ਚੋਂ ਕਢਾ ਕੇ ਵੇਖੀਏ ਵੀ ਇਹ ਬੋਲਦੇ ਕੀ ਆ। ਹਾਂ ਬਾਬਾ, ਜਿੱਥੋਂ ਤੂੰ ਕੁੰਡਿਆ ਬੋਲਦਾ ਨਾ ਕੁੰਡਿਆ, ਮੈਨੂੰ ਤੇਰੀ ਰਗ ਸਮਝਦਾ, ਜਿੱਥੋਂ ਤੂੰ ਬੋਲਦਾ ਤੈਨੂੰ ਮੈਂ ਦੱਸਾਂ, ਠੀਕ ਆ ਨਾ? ਜਿੱਥੋਂ ਤੂੰ ਬੋਲਦਾ ਤੇਰੀ ਮੈਂ ਰਗ ਸਮਝਦਾ, ਜਿਹੜੀ ਗੱਲ ਤੂੰ ਕਰਨੀ ਚਾਹੁੰਦਾ, ਮੇਰੇ ਮੂੰਹ ਚੋਂ ਕਢਾਉਣਾ ਚਾਹੁੰਦਾ, ਉਹ ਮੇਰੇ ਸਭ ਜਾਣਦਾ, ਤੇਰੇ ਮੈਂ ਅੰਦਰਲੇ ਰਗ ਸਾਰੇ ਹੋਏ, ਠੀਕ ਆ ਨਾ? ਇੱਕ ਆ ਲੁੱਲੂ ਮੰਤਰੀ ਥੱਲੇ ਆ ਗਿਆ, ਇਹ ਲੁੱਲੂ ਮੰਤਰੀ ਹੈਂ, ਇਹ ਬੜੀਆਂ ਗਾਲਾਂ ਹੀ ਥੱਲੇ ਕੱਢਦਾ ਹੁੰਦਾ, ਹੁਣ ਮੇਰੀ ਕਮੈਂਟ 'ਚ ਆ ਗਿਆ ਜੀ ਥੱਲੇ। ਚਲੋ ਕਰਦੇ ਆ ਕੋਈ ਨੀ, ਇਹਨੂੰ ਵੇਹਨੇ ਆ ਵੀ ਕੀ ਕਰਦਾ ਇਹ, ਨਹੀਂ ਤਾਂ ਮੇਰੇ ਕੋਲ ਸੰਗਲ ਪਿਆ ਬਲੌਕ ਵਾਲਾ, ਅੱਜ ਮੈਂ ਨਾਲ ਹੀ ਲਿਆਂਦਾ ਆ ਵੇਖ ਇੱਧਰ, ਹੈਂ, ਨੇ ਵਲੇਟ ਦੇਣਾ ਮੈਂ ਉੱਤੋਂ ਦੀ ਉਹਦੀ। ਇਹ ਖਲੋ ਜਾ ਤੂੰ, ਇਹ ਆ ਚੱਕ, ਹੈਂ, ਸੰਗਲ ਉਹਦੀ ਵਲੇਟ ਦੇਣਾ ਆਪਾਂ ਉੱਤੋਂ ਇਹਨੂੰ। ਆਪਾਂ ਇਹਨੂੰ Video ਕਾਲ 'ਚ ਲਈਏ, ਚਲੋ ਬਈ। ਲੈ ਬਈ ਹੁਣ ਵੇਖੋ, ਹੁਣ ਉਹ ਭੱਜ ਗਿਆ, Video ਕਾਲ ਨਹੀਂ ਚੱਕੀ, ਡਿਸਲਾਈਨ ਕਰ ਗਿਆ ਜੀ, ਅੱਗੋਂ ਕੱਟ ਗਿਆ ਜੇ। ਆ ਤੁਹਾਡਾ ਜਿਹੜਾ ਆ ਸ਼ੁਕਲ ਆ ਜਿਹੜਾ, ਲੈ ਬਸ ਜਾ ਸ਼ੁਕਲਿਆ, ਕਰ ਗਿਆ ਕੰਮ ਹੁਣ, ਜਾ ਯਾਰ ਹੁਣ ਤੈਨੂੰ ਕੀ ਆਖੀਏ ਦੱਸ, ਐ ਗਾਲ ਕੱਢਣ ਨੂੰ ਜੀ ਨਹੀਂ ਕਰਦਾ ਤੈਨੂੰ ਵੀ। ਤੁਸੀਂ ਪਤੰਦਰੋ ਕਮੈਂਟ ਕਰ ਸਕਦੇ ਅਖੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦਾ ਨਹੀਂ, ਮੈਂ ਤੈਨੂੰ Video ਕਾਲ 'ਚ ਲੈ ਕੇ ਆਉਣਾ ਜੱਟਾ, ਜੇ ਤੂੰ Video ਕਾਲ 'ਚ ਨਹੀਂ ਆਉਣਾ ਤੈਨੂੰ ਕੋਈ ਸਵਾਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਤੁਸੀਂ ਫੇਕ ਹੋ, ਤੁਸੀਂ ਫੇਕ ਹੋ ਤੇ ਫੇਕ ਜੇ ਤੁਸੀਂ ਆਨੇ ਵੀ ਅਸੀਂ ਫੇਕ ਨਹੀਂ, Video ਕਾਲ 'ਚ ਆ ਜਾ, ਆਪਣੀ ਬੂਥੀ ਦਿਖਾ ਜਾ।
ਨਹੀਂ ਗੁਰੂਆ, ਅਸੀਂ ਕੀ ਗਲਤ ਪੁੱਛ ਲਿਆ? ਮੈਂ ਤੈਨੂੰ ਕਦੋਂ ਆਖਿਆ ਵੀ ਤੂੰ ਕੁਝ ਗਲਤ ਪੁੱਛ ਲਿਆ? ਮੈਂ ਤੈਨੂੰ ਵੀ Video ਕਾਲ 'ਚ ਆ। ਉਹ ਤੁਹਾਡਾ ਪਹਿਲਾਂ ਵਾਲਾ ਵੀ ਨਹੀਂ ਆਇਆ, ਉਹ ਜਿਹੜਾ ਕੁੰਡਾ ਸਿੰਘ ਸੀ ਉਹ ਤਾਂ ਆਇਆ ਹੀ ਨਹੀਂ। ਹੁਣ ਤੂੰ ਆਹਨਾ ਮੈਂ ਵੀ ਨਹੀਂ Video ਕਾਲ 'ਚ, ਫਿਰ ਇੱਥੋਂ ਪਤਾ ਲੱਗਦਾ ਵੀ ਤੁਸੀਂ ਫੇਕ ਆਈਡੀਆਂ ਵਾਲੇ ਹੋ ਯਾਰ। ਹੁਣ ਤੁਹਾਡੇ ਨਾਲ ਮੱਥਾ ਕਿਵੇਂ ਮਾਰ ਗਏ ਅਸੀਂ? ਠੀਕ ਹੈ ਨਾ, ਸਵਾਲਾਂ ਦੇ ਜਵਾਬ ਤਾਂ ਉਹਨਾਂ ਦੇ ਦਊਂਗਾ ਨਾ ਜਿਹੜਾ ਸਹੀ ਆਈਡੀ ਵਾਲਾ ਬੰਦਾ, ਜਿਹੜਾ ਪੇਜ ਵਾਲਾ, ਗੱਲ ਤਾਂ ਉਹਨਾਂ ਦੀ ਹੈ ਨਾ। ਹਾਂ, ਜਿਹੜੇ 30-30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ, ਮੈਂ ਸਾਰੇ ਬਿਆਨ ਸੁਣੇ ਆ, ਮੈਨੂੰ ਸਾਰਾ ਪਤਾ ਉਹਨਾਂ ਬਾਰੇ, ਮੈਨੂੰ ਸਾਰਾ ਪਤਾ ਉਹਨਾਂ ਬਾਰੇ ਬਈ। ਹਾਂ, ਮੈਨੂੰ ਸਾਰਾ ਪਤਾ, ਸਾਰਾ। ਇੱਕ ਸੁਣੀ ਦਿਆਲੇ ਸਰਪੰਚ ਨੂੰ ਲੈ ਕੇ ਆ, ਦਿਆਲਾ ਸਰਪੰਚ ਮੇਰੇ ਸੱਜਿਓ ਪੱਟਿਓ ਕੱਢੋ, ਮੈਂ ਦਿਆਲੇ ਸਰਪੰਚ ਨੂੰ ਜਾਣਦਾ ਕੋਈ? ਮੈਨੂੰ ਕੀ ਪਤਾ ਕਿਹੜੀ ਆਈਡੀ ਵਾਲਾ ਦਿਆਲਾ ਸਰਪੰਚ, ਜਿਵੇਂ ਤੂੰ ਉਵੇਂ ਦਿਆਲਾ ਸਰਪੰਚ ਆ, ਉਹ ਵੀ ਫੇਕ ਆਈਡੀ ਵਾਲਾ ਹੁਣ। ਠੀਕ ਆ, ਕੋਈ ਕਿਤੇ ਪੱਖ 'ਚ ਗੱਲ ਕਰੀ ਜਾਂਦਾ, ਕੋਈ ਵਿਰੋਧ 'ਚ ਕਰੀ ਜਾਂਦਾ, ਮੈਂ ਕਿਸੇ ਨੂੰ ਕੀ ਆਖਿਆ ਦੱਸੋ? ਉਹਨੇ ਕਹਿੰਦਾ ਕਦੋਂ ਦਿਖਾਇਆ ਮੂੰਹ, ਉਹ ਇੱਕੋ ਜਿਹੇ ਜੇ ਤੁਸੀਂ ਦੋਵੇਂ। ਠੀਕ ਆ ਨਾ? ਹਾਂ ਹਾਂ, ਮੈਂ ਦਿਆਲੇ ਸਰਪੰਚ ਨੂੰ ਕਿਉਂ ਲੈ ਕੇ ਆਵਾਂ ਲਾਡਿਆ? ਮੈਂ ਕਿਉਂ ਲੈ ਕੇ ਆਵਾਂ ਦੱਸ? ਮੈਂ ਕਿਸੇ ਨੂੰ ਕਿਉਂ ਲੈ ਕੇ ਆਵਾਂ? ਮੈਂ ਆਉਂਗਾ, ਗੱਲਬਾਤ ਮੈਂ ਕਰਨੀ ਆ, ਮੇਰੀ ਓਰੀਜਨਲ ਆਈਡੀ ਆ, ਓਰੀਜਨਲ ਪੇਜ ਆ, ਤੁਹਾਡੇ ਸਾਹਮਣੇ ਲਾਈਵ ਬੈਠਾ ਗੱਲਬਾਤ ਕਰਦਾ, ਮੈਂ ਆਉਣਾ, ਮੈਂ ਕਿਸੇ ਨੂੰ ਕਿਉਂ ਲੈ ਕੇ ਆਵਾਂ ਦੱਸੋ? ਮੈਂ ਕਿਸੇ ਨੂੰ ਕਿਉਂ ਲੈ ਕੇ ਆਵਾਂ ਸਾਹਮਣੇ ਕਿਸੇ ਨੂੰ ਦੱਸੋ? ਮੈਂ ਤੁਹਾਡੇ ਸਾਹਮਣੇ ਆ, ਤੁਸੀਂ ਗੱਲ ਕਰੋ ਆ ਕੇ। ਜੇ ਤੁਸੀਂ ਨਹੀਂ ਆਉਂਦੇ ਫਿਰ ਸਮਝੋ ਤੁਸੀਂ ਫੇਕ ਆਈਡੀਆਂ ਵਾਲੇ ਹੋ। ਦੱਸੋ, ਮੈਂ ਤੁਹਾਡੇ ਨਾਲ ਐਵੇਂ ਮੱਥਾ ਮਾਰਾਂ? ਚਲੋ ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਕਿਹੜਾ ਜਵਾਬ ਦੇਣਾ, ਠੀਕ ਹੈ ਨਾ? ਸੋਨੀਆ ਸਿੱਧੂ, ਕੋਈ ਨਹੀਂ, ਕੋਈ ਨਹੀਂ ਕਬਜ਼ਾ ਕੀਤਾ ਥਾਣੇ ਤੇ ਕਬਜ਼ਾ, ਉੱਥੇ ਥਾਣੇ ਤੇ ਕਬਜ਼ਾ ਹੋ ਗਿਆ, ਤੁਸੀਂ ਰੌਲਾ ਪਾ ਕੇ ਬਹਿ ਗਏ ਹੋ। ਚਰਨ ਘਾਟ ਵਾਲੇ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੇਅਦਬੀ ਕਰਤੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਕਰਤਾ, ਤੁਹਾਨੂੰ ਦੰਦਲਾਂ ਪੈ ਗਈਆਂ ਕਤੀੜੋ, ਵੀ ਉਧਰ ਤੁਸੀਂ ਬੋਲੇ ਨਹੀਂ ਅਜੇ ਤੱਕ, ਹੈ ਵੀ ਉੱਥੇ ਤੁਸੀਂ ਬੋਲੇ ਨਹੀਂ। ਮੈਨੂੰ ਆਂਹਦਾ ਵੀ ਚੱਲ ਤੂੰ ਦੱਸ ਪਹਿਲਾਂ ਗੋਲੀ ਕਿਹੜੀ ਖਾਧੀ ਆ। ਮੈਂ ਉਹ ਗੋਲੀ ਖਾਧੀ ਜਿਹੜੀ ਤੇਰੀ ਮੰਮੀ ਨੇ ਬਣਾ ਕੇ ਦਿੱਤੀ ਸੀ ਮੈਨੂੰ, ਆਂਟੀ ਨੇ ਬਣਾ ਕੇ ਦਿੱਤੀ ਸੀ ਨਾ ਤੇਰੀ ਮੰਮੀ ਨੇ ਮੈਨੂੰ ਗੋਲੀ, ਮੈਂ ਉਹ ਗੋਲੀ ਖਾਧੀ ਆ। ਠੀਕ ਆ ਨਾ? ਹੁਣ ਹੋਰ ਬੋਲ, ਹੁਣ ਇਹਦੇ ਉੱਤੇ ਬੋਲ ਮਾੜਾ ਜਿਹਾ, ਹੁਣ ਹੋਰ ਕੁਛ ਕਹਿ ਦੀਂ, ਫਿਰ ਮੈਂ ਹੋਰ ਤੈਨੂੰ ਦੱਸ ਦੂੰਗਾ। ਗਿੱਲ ਜਗਦੀਪ ਆਇਆ, ਕੀ ਹਾਲ ਈ ਗਿੱਲਾ, ਕੀ ਹਾਲ ਨੇ ਦੱਸ? ਇਹ ਤਾਂ ਮੇਰੇ ਇੱਕ ਮਿੰਟ ਦਾ ਕੰਮ ਆ, ਜੇ ਮੈਂ ਬਲੌਕ ਵਾਲੀ ਸੰਗਲੀ ਚਲੋ ਪਾ ਦਾਂਗੇ, ਕੋਈ ਨਹੀਂ, ਆਪਾਂ ਕਿਹੜਾ ਟਾਈਮ ਲਾਉਣਾ, ਠੀਕ ਹੈ ਕਿ ਨਹੀਂ?
<laughs> ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਹੱਸਦੇ ਰਹੀਦਾ, ਚੀਕ ਕਢਾ ਕੇ ਛੱਡੀ ਦੀ ਇਹਨਾਂ ਦੀ। ਜਿੰਦ ਕੱਢ ਮਿਸਤਰੀ ਵੀ ਆ ਗਿਆ। ਚਾਚਾ ਕੁੰਡਾ ਸਿੰਘ ਆਂਹਦਾ ਵੀ ਹੁਣ ਗਾਲਾਂ ਖਾਣੀਆਂ ਤੂੰ। ਲੈ ਹੈ ਚਵਲ ਬੰਦਾ ਕਿਸੇ ਥਾਂ ਦਾ, ਵੀ ਤੂੰ ਮੈਨੂੰ ਆਖੀ ਜਾਂਦਾ ਵੀ ਤੂੰ ਗੋਲੀ ਕਿਹੜੀ ਖਾਧੀ ਆ, ਹੈਂ, ਤੇ ਮੈਂ ਤੈਨੂੰ ਅੱਗੋਂ ਜਵਾਬ ਦੇਤਾ ਤੇ ਹੁਣ ਤੂੰ ਆਂਹਦਾ ਮੈਂ ਗਾਲਾਂ ਕੱਢੂੰਗਾ। ਕੱਢ ਗਾਲਾਂ, ਕੱਢੀਂ ਕੱਢੀਂ ਗਾਲਾਂ। ਗਾਲਾਂ ਖਾ ਖਾ ਤਾਂ ਮੈਂ ਢੀਠ ਹੋਇਆ ਪਿਆ, ਜਮਾਂ ਢੀਠ ਆ। ਤੁਹਾਡੇ ਵਰਗੇ ਮੂਰਖ ਬੜੀਆਂ ਗਾਲਾਂ ਕੱਢਦੇ ਆ ਤੇ ਮੈਂ ਜਮਾਂ ਢੀਠ ਹੋਇਆ ਪਿਆ ਗਾਲਾਂ ਕੱਢ ਕੱਢ, ਉਹ ਖਾ ਖਾ ਕੇ। ਬੇਫਿਕਰ ਰਹਿ ਕੇ ਜਿੰਨੀ ਮਰਜ਼ੀ ਸੋਹਣੀ ਗਾਲਾਂ ਕੱਢੋ, ਕੋਈ ਚੱਕਰ ਨਹੀਂ। ਅਰਵਿੰਦਰ ਸਿੰਘ, ਤੂੰ ਕਿੱਧਰ ਆਇਆ ਫਿਰਦਾ? ਧਕੇਲ, ਮੈਨੂੰ ਪਤਾ ਲੱਗਿਆ ਤੂੰ ਮੈਨੂੰ ਯਾਦ ਕਰਦਾ ਸੀ। ਉਹ ਤੈਨੂੰ ਤਾਂ ਯਾਦ ਕਰਦੇ ਹੀ ਰਹੀਦਾ ਯਾਰ, ਤੈਨੂੰ ਦੱਸ ਹੈਂ। ਵੇਖੋ, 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 ਗਾਲਾਂ ਵਾਲੇ ਮਹਾਨ ਪੁਰਸ਼ ਆਉਣ ਡੇ, ਗਾਲਾਂ ਵਾਲੇ ਥੱਲੇ, ਗਾਲਾਂ ਵਾਲੇ ਮਹਾਨ ਪੁਰਸ਼ ਆਉਣ ਡੇ। ਸਾਡਾ ਕੀ ਟਾਂਗਾ ਸੜਕ ਤੋਂ ਲਾਹ ਲਓਗੇ ਤੁਸੀਂ? ਕੱਖ ਨਹੀਂ ਕਰ ਸਕਦੇ ਤੁਸੀਂ।